ਸਰਵਣ ਪੰਧੇਰ ਨੂੰ ਕਿਹਾ ਵੀ ਚੱਲਦੇ ਮੋਰਚੇ ਦੇ ਵਿੱਚ ਜਦੋਂ ਤੇਥੋਂ ਜਿਹੜੀ ਫਰਕ ਰਹੇ ਨੇ, ਪਹਿਲੇ ਸਿਰੇ ਤਾਂ ਤੂੰ ਬਾਰਡਰ ਟੱਪ ਕੇ ਕੱਲਾ ਗਾਹਾਂ ਬੈਠਿਆ ਸੀ, ਸੰਯੁਕਤ ਮੋਰਚੇ ਨੂੰ ਵੀ ਕੱਟਤਾ ਤੇ ਇੱਧਰ ਸਾਨੂੰ ਵੀ ਕੱਟਤਾ। ਉੱਥੇ ਤੇਰੇ ਤੇ ਰੋੜੇ ਮਾਰੇ ਗੁੰਡਿਆਂ ਨੇ ਬੀਜੇਪੀ ਦੇ ਨੇ, ਤੁਹਾਡੀ ਜਥੇਬੰਦੀ ਸੱਤ ਸੌ ਬੰਦਾ ਲੈ ਕੇ ਪਹੁੰਚੀ ਸੀ ਉਹਨਾਂ ਦੀ ਹਮਾਇਤ ਤੇ। ਮੈਂ ਮੇਰੀ ਅਗਵਾਈ 'ਚ ਗਏ ਤੇ ਬੰਦੇ, ਉਹਨਾਂ ਦੀ ਦੁਬਾਰੇ ਸਟੇਜ ਚਲਵਾਈ ਆਪਾਂ ਨੇ। ਉਹਨਾਂ ਦੀ ਵੀ ਸਟੇਜ ਧਾਰਮਿਕ ਸੀ, ਉਹਨਾਂ ਦੀ ਵੀ ਸਿਆਸੀ ਬੋਲੀਆਂ ਦੇ ਤੇ ਉਹਨਾਂ ਦੀ ਸਟੇਜ ਤੇ ਵੀ। ਤੇ ਉਲਟਿਆ ਗਲਤੀ ਉਹ ਤੋਂ ਇਹ ਹੋਈ ਸੀ ਵੀ ਜਿਹੜੀ ਲਾਲ ਕਿਲੇ ਦੇ ਝੰਡਾ ਚੜਾਉਣ ਗਿਆ ਸੀ ਵੀ ਉਹ ਤੁਸੀਂ ਮੰਨੋ ਵੀ ਭਾਈ ਸਾਥੋਂ ਫਰਕ ਰਹਿ ਦੀ, ਉਹ ਤਾਂ ਸਾਰੇ ਐਂ ਹੋ ਰਹੀ ਸੀ ਵੀ ਲਾਲ ਕਿਲੇ ਦੇ ਝੰਡਾ ਚੜਾਉਣ ਆਏ ਨਹੀਂ ਹੈਗੇ ਅਸੀਂ, ਅਸੀਂ ਤਾਂ ਕਿਸਾਨੀ ਮੰਗਾਂ ਨੂੰ ਲੈ ਕੇ ਆਏ ਆ, ਕਿਸਾਨੀ ਮੰਗਾਂ ਤੇ ਲੜਨਾ ਚਾਹੀਦਾ ਆਪਾਂ ਨੂੰ। ਉਸ ਗੱਲ ਤੋਂ ਉਹ ਸਾਰੇ ਭੱਜੇ ਨੇ। ਹੁਣ ਵੀ ਆਪਣੀ ਕੋਸ਼ਿਸ਼ ਹੈ, ਆਪਾਂ ਨੇ ਉਹਨਾਂ ਨੇ ਚਿੱਠੀਆਂ ਕੱਢੀਆਂ, ਆਪਾਂ ਨੇ ਚਿੱਠੀਆਂ ਕੱਢੀਆਂ ਉਹਨਾਂ ਨੂੰ ਵੀ ਮੁੜ ਵਿਚਾਰੋ ਯਾਰ ਇਹਨੂੰ, ਜੇ ਸਾਰੇ ਇਕੱਠੇ ਹੁੰਦੇ ਹੋ, ਅਸੀਂ ਸਾਡਾ ਯਤਨ ਹੈ ਉਗਰਾਹਾਂ ਜਥੇਬੰਦੀ ਦਾ ਵੀ ਸਾਰੀਆਂ ਭਾਰਤ ਦੀਆਂ ਜਥੇਬੰਦੀਆਂ ਨੂੰ ਇਕੱਠੀਆਂ ਕਰੀਏ, ਇਹਦਾ ਦੁਬਾਰੇ ਮੁੱਢ ਬੰਨੀਏ। ਲੜਾਈ ਬਹੁਤ ਵੱਡੀ ਹੈ। ਤੁਸੀਂ ਤਾਂ ਕਹਿੰਦੇ ਹੋ ਵੀ ਐਮਐਸਪੀ ਦਿਓ ਬਾਈ ਤੇਈ ਫਸਲਾਂ ਤੇ, ਅਗਲਿਆਂ ਨੇ ਐਂ ਦੀ ਭੇਜ ਕੇ ਡਰਾਫਟ ਦੂਜਾ ਭੇਜਤਾ ਖਰੜਾ ਵੀ ਸਾਰੇ ਭਾਰਤ ਦੀਆਂ ਸਟੇਟਾਂ ਨੂੰ ਇਹ ਕਹਿਤਾ ਵੀ ਝੋਨੇ ਦੀ ਖਰੀਦ ਬਾਰੇ, ਕਣਕ ਦੀ ਬਾਰੇ ਸਟੇਟਾਂ ਦੀ ਜ਼ਿੰਮੇਵਾਰੀ ਹੈ, ਬਣਾਓ ਪ੍ਰਬੰਧ ਆਪਦਾ, ਕੋਈ ਕੇਂਦਰ ਨਹੀਂ ਖਰੀਦ ਸਕਦਾ ਇਹਨੂੰ।